ਸਾਲ ਸਾਹਿਬ ਵੈਗੁਰ ਜੀ ਦੀ ਫਤਿਹ ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧੰਮਜੀ ਦੇ ਘਰ ਵਿੱਚ ਆਏ ਸੀ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ ਤੇ ਤਗੜੇ ਹੋ ਕੇ ਆਣ ਕੇ ਕਰੋ ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਉਹਨਾਂ ਨੇ ਕਦੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ ਅੱਜ ਜੇ ਕੱਲ ਗੱਲ ਕਰੀਏ ਤਾਂ ਇਹ ਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਗਿਆ ਸੁਣਦੇ ਆ ਪਹਿਲਾਂ ਅਕਾਲੀ ਦਲ ਦਾ ਵਫਦ ਆਇਆ ਉਸ ਤੋਂ ਬਾਅਦ ਵਿਕਟਨਸ ਮੀਡੀਆ ਦੀ ਆਏ ਫਿਰ ਉਸ ਤੋਂ ਬਾਅਦ ਮਿਕੋ ਗੱਲ ਬੇਨਤੀ ਇਦਾਂ ਵਾਂ ਕਿਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਹ ਦਾ ਦੀ ਘੜੀ ਸੀ ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ ਤੇ बार-बार ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼ਰਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮੰਨ ਕਰਦਾ ਸੀਗਾ ਵੀ ਭਾ ਇਹ ਸਾਥੋਂ ਜਿਹੜੇ ਆ ਨਾ ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਉਹ ਘਰੇਲੂ ਮਜਬੂਰੀਆਂ ਦਾ ਵੀ ਹਾਲ ਕਿਹਾ ਵੀ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਕਿਉਂਕਿ ਸਿਆਣੇ ਨੇ ਸਿਆਣਾ ਬੰਦਾ ਤਾਂ ਥੋੜਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜੇ ਸਮੇਂ ਵਿੱਚ ਹੀ। ਸੋ ਇਹ ਇੱਕ ਆਰਥਿਕ ਤੇ ਹਾਂ ਵੱਲ ਨਿਕਲਿਆ। ਬਿਲਕੁਲ ਸਾਨੂੰ ਤੇ ਭਰੋਸਾ ਪੂਰਾ ਹੈ। ਆਖੀ। ਹਾਲ ਸਾਹਿਬ ਵੈਗੁਰ ਜੀ ਦੀ ਫਤਿਹ। ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧੰਮਜੀ ਦੇ ਘਰ ਵਿੱਚ ਆਏ ਸੀਗੇ। ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ। ਇਹ ਤੁਸੀਂ ਆਪਣਾ ਆਪਣਾ ਸੰਭਾਲ ਕੇ ਤੇ ਸ਼ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ ਤੇ ਤਗੜੇ ਹੋ ਕੇ ਆਣ ਕੇ ਕਰੋ ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਉਹਨਾਂ ਨੇ ਇੱਕ ਅੱਦੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ ਉਹ ਜੀ ਜੇ ਕੱਲ ਗੱਲ ਕਰੀਏ ਤਾਂ ਇਹਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਗਿਆ ਸੁਣਦੇ ਆ ਪਹਿਲਾਂ ਅਕਾਲੀ ਦਲ ਦਾ ਵਫਦ ਆਇਆ ਉਸ ਤੋਂ ਬਾਅਦ ਵਿਕਟਨ ਸਿੰਘ ਨਗੀਟੀਆਂ ਜੀ ਆਏ ਫਿਰ ਉਸ ਤੋਂ ਬਾਅਦ ਮੇਕੋ ਗੱਲ ਬੇਨਤੀ ਇਹਦਾ ਵਾਂ ਕਿ ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਹ ਦਾ ਦੀ ਘੜੀ ਸੀ ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ ਤੇ ਬਾਰ ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼ਰਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮੰਨ ਕਰਦਾ ਸੀਗਾ ਵੀ ਇਹ ਸਾਥੋਂ ਜਿਹੜੇ ਆ ਨਾਂ ਬਹਿਣ ਆਮੇ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਉਹ ਘਰੇਲੂ ਮਜਬੂਰੀਆਂ ਦਾ ਵੀ ਹਾਲ ਕਿਹਾ ਵੀ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਕਿਉਂਕਿ ਸਿਆਣੇ ਨੇ ਸਿਆਣਾ ਬੰਦਾ ਤਾਂ ਥੋੜਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜੇ ਸਮੇਂ ਵਿੱਚ ਹੀ ਸੋ ਲੱਗਦਾ ਆਰਥਿਕ ਤੇ ਹਾਂ ਵੱਲ ਨਿਕਲਿਆ ਬਿਲਕੁਲ ਸਾਨੂੰ ਤੇ ਭਰੋਸਾ ਪੂਰਾ ਹੈ ਆਖੀ